Canada ਨੇ ਭਾਰਤ ਨੂੰ ਵਿਦੇਸ਼ੀ ਖਤਰਾ ਕਰਾਰ ਦੇ ਦਿੱਤਾ ਹੈ, ਜਿਸ ਤੋਂ ਬਾਅਦ ਦੇ ਵਿੱਚ ਹੋਰ ਨਵਾਂ ਵਿਵਾਦ ਪੈਦਾ ਹੋ ਸਕਦਾ ਹੈ।
ਜਦੋਂ ਹਰਦੀਪ ਸਿੰਘ ਨਿੱਜਰ ਦਾ ਇੱਥੇ ਕਤਲ ਹੁੰਦਾ ਸਰੀ ਦੇ ਵਿੱਚ, ਸ਼ਰੇਆਮ ਕਹਿਤਾ ਸੀਗਾ ਕਿ ਭਾਰਤ ਉਹਦੇ 'ਚ ਨਾ ਤਾਂ ਸਹਿਯੋਗ ਦਿੰਦਾ।
ਹੂੰ ਹੂੰ
ਇੱਥੋਂ ਤੱਕ ਕਿ ਜਿਹੜੇ ਉਹ ਆਈ ਫਾਈਵ ਹੈ, ਖਾਸ ਕਰ ਅਮਰੀਕਾ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਇਹ ਭਾਰਤ ਦੇ ਏਜੰਟਾਂ ਦਾ ਹੱਥ ਹੈ।
ਹੂੰ ਹੂੰ ਹੂੰ
ਫੇਰ ਨਿੱਜਰ ਦੇ ਇੱਕ ਖਾਸ ਨਜ਼ਦੀਕੀ ਦੇ ਘਰ ਤੇ ਗੋਲੀਆਂ ਚੱਲ ਗਈਆਂ ਕੱਲ੍ਹ।
ਹੂੰ
ਇਹਦਾ ਮਤਲਬ ਫੇਰ ਸਥਿਤੀ ਉਸ ਪਾਸੇ ਵੱਲ ਨੂੰ ਜਾਂਦੀ ਨਜ਼ਰ ਆ ਰਹੀ ਹੈ।
ਜੀ।
ਜਿਹੜੀ ਤਾਜ਼ਾ ਸਥਿਤੀ ਬਣੀ ਹੈ, ਇੱਕ ਵਾਰ ਫੇਰ ਸਾਡੇ ਸਬੰਧਾਂ ਦੇ ਵਿੱਚ ਕੁਸੈਲਾਪਨ ਤੇ ਜਿਹੜਾ ਕੁੜੱਤਣ ਵਾਲੇ ਪਾਸੇ ਨੂੰ ਆਇਆ, ਇਹ ਫਿਕਰਮੰਦੀ ਦੀ ਗੱਲ ਹੈ।
Canada ਨੇ ਭਾਰਤ ਦੇ ਉੱਤੇ ਇੱਕ ਵਾਰ ਫਿਰ ਨਿਸ਼ਾਨਾ ਸਾਧਿਆ ਹੈ। Canada ਨੇ ਭਾਰਤ ਨੂੰ ਵਿਦੇਸ਼ੀ ਖਤਰਾ ਕਰਾਰ ਦੇ ਦਿੱਤਾ ਹੈ, ਜਿਸ ਤੋਂ ਬਾਅਦ ਦੇ ਵਿੱਚ ਹੋਰ ਨਵਾਂ ਵਿਵਾਦ ਪੈਦਾ ਹੋ ਸਕਦਾ ਹੈ, ਕਿਉਂਕਿ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ, ਵੀਜ਼ੇ ਤੱਕ ਬੰਦ ਕਰ ਦਿੱਤੇ ਗਏ, ਡਿਪਲੋਮੈਟਸ ਇੱਥੋਂ ਵਾਲੇ ਵਾਪਸ ਚਲੇ ਗਏ, ਉੱਥੋਂ ਵਾਲੇ ਇੱਥੇ ਆ ਗਏ। ਕੁੱਲ ਮਿਲਾ ਕੇ ਹਰਦੀਪ ਨਿੱਜਰ ਦੇ ਕਤਲ ਤੋਂ ਬਾਅਦ ਕਾਫੀ ਹੰਗਾਮਾ ਹੋਇਆ ਸੀ, ਜਾਂਚ ਚੱਲ ਰਹੀ ਹੈ। ਤੇ ਹੁਣ ਪਿੱਛੇ ਜਿਹੇ ਇਲਜ਼ਾਮ ਲਾਏ ਸੀ Canada ਨੇ ਹੋਰਨਾਂ ਕੰਟਰੀਜ਼ ਦੇ ਉੱਤੇ ਵੀ ਤੇ ਭਾਰਤ ਦੇ ਉੱਤੇ ਵੀ ਕਿ ਉਹਨਾਂ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਹਦੇ ਵਿੱਚ ਭਾਰਤ ਦਖਲ ਦਿੰਦਾ ਹੈ। ਹਾਲਾਂਕਿ ਜਵਾਬ ਦੇਣ ਦੀਆਂ ਤਿਆਰੀਆਂ ਵੀ ਚੱਲ ਰਹੀਆਂ, ਸਾਰਾ ਕੁਝ ਚੱਲ ਰਿਹਾ ਹੈ, ਪਰ ਹੁਣ ਵਿਦੇਸ਼ੀ ਖਤਰਾ ਕਹਿਣਾ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜੀ।
ਦੇਖੋ, ਪਹਿਲਾਂ ਜਦੋਂ ਹਰਦੀਪ ਸਿੰਘ ਨਿੱਜਰ ਦਾ ਇੱਥੇ ਕਤਲ ਹੁੰਦਾ ਸਰੀ ਦੇ ਵਿੱਚ, ਸ਼ਰੇਆਮ ਕਹਿਤਾ ਸੀਗਾ ਕਿ ਭਾਰਤ ਉਹਦੇ 'ਚ ਨਾ ਤਾਂ ਸਹਿਯੋਗ ਦਿੰਦਾ।
ਹੂੰ ਹੂੰ
ਇੱਥੋਂ ਤੱਕ ਕਿ ਜਿਹੜੇ ਉਹ ਆਈ ਫਾਈਵ ਹੈ, ਖਾਸ ਕਰ ਅਮਰੀਕਾ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਇਹ ਭਾਰਤ ਦੇ ਏਜੰਟਾਂ ਦਾ ਹੱਥ ਹੈ।
ਹੂੰ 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 ਹੂੰ
ਅਮਰੀਕਾ ਕਹਿੰਦਾ Canada ਨੂੰ ਅਸੀਂ ਦੱਸਿਆ।
ਹੂੰ
ਸਾਡੇ ਕੁਝ ਸਬੰਧ ਜਿਹੜੇ ਸੀ ਉਹ ਕਾਫੀ ਵਿਗੜੇ। ਬਾਅਦ ਦੇ ਵਿੱਚ ਉਹਨਾਂ ਦੇ ਜਿਹੜੇ ਸੇਵਾ ਮੁਕਤ ਹੋਏ ਨੇ, ਇੱਕ ਲੇਡੀ ਅਧਿਕਾਰੀ ਨੇ,
ਜੀ,
ਉਹਨਾਂ ਨੇ ਕਿਹਾ ਸੀਗਾ ਕਿ ਨਹੀਂ, ਹੁਣ ਸਾਨੂੰ ਭਾਰਤ ਸਹਿਯੋਗ ਦੇ ਰਿਹਾ ਹੈ।
ਹੂੰ
ਅਸੀਂ ਸੋਚਿਆ ਸੀ ਕਿ ਠੰਡੀ ਹਵਾ ਦਾ ਬੁੱਲਾ ਹੈ।
ਹੂੰ
ਆ ਫੇਰ ਨਿੱਜਰ ਦੇ ਇੱਕ ਖਾਸ ਨਜ਼ਦੀਕੀ ਦੇ ਘਰ ਤੇ ਗੋਲੀਆਂ ਚੱਲ ਗਈਆਂ ਕੱਲ੍ਹ।
ਹੂੰ
ਇਹਦਾ ਮਤਲਬ ਫੇਰ ਸਥਿਤੀ ਉਸ ਪਾਸੇ ਵੱਲ ਨੂੰ ਜਾਂਦੀ ਨਜ਼ਰ ਆ ਰਹੀ ਹੈ ਸੋ ਅਸੀਂ ਇਹੋ ਬੇਨਤੀ ਕਰਦੇ ਹਾਂ, ਸਾਡੇ ਬਹੁਤ ਸਾਰੇ ਲੋਕ Canada ਦੇ ਵਿੱਚ ਹੈ, ਉਹਨਾਂ ਨੇ ਸਖਤੀਆਂ ਵੀ ਵਰਤਣੀਆਂ ਸ਼ੁਰੂ ਕਰਤੀਆਂ, ਉਹਨਾਂ ਨੇ ਵੀਜ਼ੇ ਵੀ ਘਟਾ ਦਿੱਤੇ ਨੇ।
ਜੀ। ਹੂੰ ਹੂੰ ਜੀ।
ਸਾਨੂੰ ਡਿਪਲੋਮੈਟ ਤਰੀਕੇ ਦੇ ਨਾਲ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਡਾਕਟਰ ਐਸ ਜੈਸ਼ੰਕਰ, ਉਹਨਾਂ ਨੂੰ ਚਾਹੀਦਾ ਹੈ ਕਿ ਵਿਦੇਸ਼ਾਂ ਦੇ ਨਾਲ ਕੂਟਨੀਤਿਕ ਸੰਬੰਧਾਂ ਰਾਹੀਂ ਸਾਡੇ ਸੰਬੰਧ ਹੋਰ ਚੰਗੇ ਬਣਨ, ਤਾਂ ਕਿ ਵੱਧ ਤੋਂ ਵੱਧ ਇੱਕ ਦੂਜੇ ਨਾਲ ਸਾਡਾ ਆਦਾਨ ਪ੍ਰਦਾਨ ਹੋਵੇ।
ਹੂੰ ਹੂੰ
ਸੋ ਇਹ ਜਿਹੜੀ ਤਾਜ਼ਾ ਸਥਿਤੀ ਬਣੀ ਹੈ, ਇੱਕ ਵਾਰ ਫੇਰ ਸਾਡੇ ਸਬੰਧਾਂ ਦੇ ਵਿੱਚ ਕੁਸੈਲਾਪਨ ਤੇ ਜਿਹੜਾ ਕੁੜੱਤਣ ਵਾਲੇ ਪਾਸੇ ਨੂੰ ਆਇਆ, ਇਹ ਫਿਕਰਮੰਦੀ ਦੀ ਗੱਲ ਹੈ ਤੇ ਵਿਦੇਸ਼ ਮੰਤਰਾਲਿਆਂ ਨੂੰ ਇਹਦੇ ਤੇ ਮੁੜ ਤੋਂ ਸਿਰ ਜੋੜ ਕੇ ਬੈਠਣ ਕੇ ਸਾਡੇ ਸਬੰਧ ਹੋਰ ਬਿਹਤਰ ਬਣਾਉਣ ਵਾਲੇ ਕਦਮ ਉਠਾਉਣੇ ਚਾਹੀਦੇ।
ਜੀ ਬਿਲਕੁਲ ਢਿੱਲੋਂ ਸਾਹਿਬ, ਪਿੱਛੇ ਜਿਹੇ ਕੈਪਿੰਗ ਵੀ ਕੀਤੀ ਗਈ ਹੈ ਕਿ ਉਹਨਾਂ ਨੇ ਇੱਕ ਸੀਮਾ ਤੈਅ ਕਰ ਦਿੱਤੀ ਹੈ ਕਿ ਕਿੰਨੇ ਕੁ ਵਿਦਿਆਰਥੀ ਕੌਮਾਂਤਰੀ ਪੱਧਰ ਦੇ ਉੱਤੇ ਉਹਨਾਂ ਦੇ ਦੇਸ਼ ਦੇ ਵਿੱਚ ਆ ਚੁੱਕ ਸਕਦੇ ਨੇ ਤੇ ਕਿੱਥੇ ਕਿੰਨੇ ਕੁ ਜਾ ਸਕਦੇ ਨੇ। ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਹੀ ਫੈਸਲਾ ਹੋਵੇਗਾ ਤੇ ਕੁਝ ਜਿਹੜੀਆਂ ਨਵੀਆਂ ਯੂਨੀਵਰਸਿਟੀ ਕਾਲਜ ਆ, ਉਹਨਾਂ ਦੇ ਵਿੱਚ ਤਾਂ ਦਾਖਲਿਆਂ ਦੇ ਉੱਤੇ ਪਾਬੰਦੀ ਵੀ ਲਗਾ ਦਿੱਤੀ ਗਈ ਹੈ। ਕੁੱਲ ਮਿਲਾ ਕੇ ਸਬੰਧ ਖਰਾਬ ਹੋ ਰਹੇ ਨੇ, ਸੁਲਝਾਉਣ ਦੀ, ਉਹਨਾਂ ਨੂੰ ਸਹੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ, ਭਾਰਤੀ ਵੀ Canada ਦੇ ਵਿੱਚ ਬੈਠੇ ਨੇ, ਲੰਮੇ ਸਮੇਂ ਤੋਂ ਉੱਥੇ ਸਥਾਪਿਤ ਨੇ। ਨਵੇਂ ਵਿਦਿਆਰਥੀ ਵੀ ਜਾ ਰਹੇ ਨੇ, ਰੋਜ਼ਗਾਰ ਦੀ ਭਾਲ ਕਰਦੇ ਨੇ, ਪਰ ਜਿਹੜੀ ਆਰਥਿਕ ਮੰਦਹਾਲੀ ਆ ਉੱਥੇ ਵੀ ਉਸੇ ਤਰ੍ਹਾਂ ਰਹਿਣ ਦੀ ਸਮੱਸਿਆ ਆਉਣ ਲੱਗ ਗਈ, ਘਰ ਮਹਿੰਗੇ ਹੋ ਗਏ, ਮਹਿੰਗਾਈ ਜ਼ਿਆਦਾ ਵੱਧ ਗਈ, ਤਾਂ ਉਹ ਵੀ ਅਟਕਲਾਂ ਨੇ ਜਿਹੜੀਆਂ ਉਹ Canada ਦੇ ਸਾਹਮਣੇ ਆਈਆਂ ਹੋਈਆਂ ਨੇ। ਪਰ ਆਪਸ ਦੇ ਵਿੱਚ ਜਿਹੜੇ ਸਬੰਧ ਨੇ ਭਾਰਤ ਅਤੇ Canada ਦੇ, ਉਹ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਜੇਕਰ ਇਹੋ ਜਿਹੀ ਕੋਈ ਖਬਰ ਆਉਂਦੀ ਹੈ ਤਾਂ ਵਿਦੇਸ਼ ਬੈਠੇ ਜਿਹੜੇ Canada ਦੇ ਲੋਕ ਨੇ, ਭਾਰਤੀ ਨੇ, ਉਹ ਚਿੰਤਤ ਹੋ ਜਾਂਦੇ ਨੇ ਤੇ ਭਾਰਤ ਵਾਲੇ ਜਿਨ੍ਹਾਂ ਨੇ ਆਪਣੇ ਬੱਚੇ ਭੇਜੇ ਹੋਏ ਨੇ ਉੱਥੇ, ਖਾਸ ਕਰ ਪੰਜਾਬੀਆਂ ਨੇ, ਉਹ ਜ਼ਿਆਦਾ ਚਿੰਤਤ ਹੋ ਜਾਂਦੇ ਨੇ ਕਿ ਉਹਨਾਂ ਦੇ ਬੱਚਿਆਂ ਦਾ ਭਵਿੱਖ ਕੀ ਹੋਵੇਗਾ। ਲੱਖਾਂ ਰੁਪਈਆ ਇਨਵੈਸਟ ਕੀਤਾ ਹੋਇਆ, ਕਰੋੜਾਂ ਰੁਪਈਆ ਇਨਵੈਸਟ ਪੂਰੇ ਦੇਸ਼ ਦਾ, ਪੰਜਾਬ ਦਾ ਉੱਥੇ ਹੋ ਚੁੱਕਿਆ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, Canada ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ Canada ਵਿੱਚ।